ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਹਾਂ ਵੈਲਵਟ ਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਹੋਣਗੇ, ਵਰਕ ਵਾਲੇ ਸੂਟ ਹੋਣਗੇ। ਉਹਨਾਂ ਨੂੰ ਤੁਸੀਂ ਪਾਰਟੀ ਵੇਅਰ ਵੀ ਯੂਜ਼ ਕਰ ਸਕਦੇ ਹੋ, ਨਾਰਮਲ ਵੀ ਯੂਜ਼ ਕਰ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਕਿ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਤਿੰਨ ਸੂਟਾਂ ਦਾ ਗਿਵ ਅਵੇ। ਤਿੰਨ ਸੂਟਾਂ ਦਾ ਪ੍ਰਾਈਸ ਹੋਏਗਾ, ਇੱਕ ਤਰੀਕ ਨੂੰ ਲੱਕੀ ਵਿਨਰ ਚੁਣਾਂਗੇ, ਉਹਨਾਂ 'ਚ ਦਿੱਤੇ ਜਾਣਗੇ ਪ੍ਰਾਈਜ਼। ਠੀਕ ਹੈ, ਤਿੰਨ ਲੱਕੀ ਵਿਨਰ ਚੁਣਾਂਗੇ, ਪਰ ਪ੍ਰਾਈਜ਼ ਮਿਲੇਗਾ ਉਹਨਾਂ ਨੂੰ ਜਿਹੜੇ ਸਾਨੂੰ ਕਰ ਰਹੇ ਨੇ ਸ਼ੁਰੂ ਤੋਂ ਸਪੋਰਟ, ਠੀਕ ਹੈ, ਸਾਡੀ ਵੀਡੀਓ ਨੂੰ ਕਰ ਰਹੇ ਨੇ ਸ਼ੇਅਰ, ਸਾਡੇ ਚੈਨਲ ਨੂੰ ਕੀਤਾ ਹੋਇਆ ਸਬਸਕ੍ਰਾਈਬ, ਠੀਕ ਹੈ, ਉਹਨਾਂ ਨੂੰ ਦਵਾਂਗੇ ਆਪਾਂ ਇਹ ਲੱਕੀ ਵਿਨਰ ਨੂੰ ਪ੍ਰਾਈਜ਼। ਠੀਕ ਹੈ, ਤੇ ਉਹ ਆਪਾਂ ਕੱਢਾਂਗੇ ਹੁਣ ਇੱਕ ਤਰੀਕ ਨੂੰ। ਪਹਿਲਾਂ ਦੇਖਦੇ ਹਾਂ ਅੱਜ ਦੇ ਸੂਟ। ਠੀਕ ਹੈ, ਅੱਜ ਆਪਾਂ ਲੈ ਕੇ ਆਏ ਹਾਂ ਵੈਲਵਟ ਦੇ ਸੂਟ। ਇਹ ਹੋਏਗਾ ਆਲ ਓਵਰ ਵੈਲਵਟ ਦਾ ਸੂਟ। ਇਹਦੇ ਵਿੱਚ ਮੇਰੇ ਕੋਲ ਬਹੁਤ ਹੀ ਪਿਆਰੇ ਪਿਆਰੇ ਪੀਸ ਤੇ ਬਹੁਤ ਪਿਆਰੇ ਪ੍ਰਿੰਟ ਆਏ ਹੋਏ ਸੀ, ਪਰ ਮੇਰੇ ਕੋਲ ਹੁਣ ਸਟਾਕ ਖਤਮ ਹੋ ਰਿਹਾ ਇਹਨਾਂ ਦਾ, ਇੱਕ ਦੋ ਪੀਸ ਹੀ ਰਹਿ ਗਏ। ਸਾਢੇ ਤਿੰਨ ਮੀਟਰ ਆਏਗਾ ਇਹਦਾ ਕੱਪੜਾ, ਠੀਕ ਹੈ, ਤੇ ਬਹੁਤ ਪਿਆਰਾ ਜਿਹਾ ਡਿਜੀਟਲ ਪ੍ਰਿੰਟ ਆਏਗਾ, ਠੀਕ ਹੈ, ਤੇ ਨਾਲ ਆਏਗਾ ਇਸ ਕਲਰ ਦਾ ਸ਼ਾਲ। ਠੀਕ ਹੈ, ਚੈੱਕ ਕਰੋ ਕਿੰਨੀ ਪਿਆਰੀ ਵੈਰਾਈਟੀ ਆ। ਠੀਕ ਹੈ, ਸਰਦੀਆਂ ਦੇ ਵਿੱਚ ਬਹੁਤ ਹੀ ਸੋਹਣੇ ਲੱਗਦੇ ਨੇ ਇਹੋ ਜਿਹੇ ਸੂਟ ਪਾਏ। ਤੁਸੀਂ ਬਿਨਾ ਕੋਟੀ ਤੋਂ ਵੀ ਪਾਓਗੇ ਤੇ ਬਹੁਤ ਸੋਹਣਾ ਲੱਗੇਗਾ, ਕਿਉਂਕਿ ਇਹ ਗਰਮ ਗਰਮ ਨਿੱਘੇ ਨਿੱਘੇ ਸੂਟ ਆ ਤੇ ਬਹੁਤ ਪਿਆਰੀ ਜਿਹੀ ਲੁੱਕ ਆਏਗੀ। ਇਹਨਾਂ ਤੇ ਥੋੜਾ ਵਰਕ ਵੀ ਕਰਾ ਸਕਦੇ ਹੋ, ਕੋਈ ਲੈਸ ਵੀ ਲਗਾ ਸਕਦੇ ਹੋ ਜਾਂ ਇਵੇਂ ਵੀ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ। ਠੀਕ ਹੈ ਜੀ, ਤੇ ਪ੍ਰਾਈਸ ਆਏਗਾ ਇਹਦਾ ਜੀ ਛੇ ਸੌ ਰੁਪਿਆ। ਛੇ ਸੌ ਰੁਪਿਆ ਆਏਗਾ ਜੀ ਇਹ ਸੂਟ ਦਾ ਪ੍ਰਾਈਸ। ਠੀਕ ਹੈ ਜੀ, ਨੈਕਸਟ ਕਲਰ ਇਹਦੇ ਵਿੱਚ ਹੋਏਗਾ ਇਹ ਵਾਲਾ। ਬਹੁਤ ਪਿਆਰੇ ਪ੍ਰਿੰਟ ਆਏ ਆ ਤੇ ਬਹੁਤ ਹੀ ਡਿਮਾਂਡ ਆ ਇਹਨਾਂ ਸੂਟਾਂ ਦੀ, ਹੱਥੋਂ ਹੱਥ ਵਿਕ ਰਹੇ ਨੇ। ਤੁਸੀਂ ਵੀ ਫਟਾਫਟ ਆਰਡਰ ਕਰਦੇ ਜਾਓ। ਇਹ ਆਏਗਾ ਜੀ ਇਹਦਾ ਪ੍ਰਿੰਟ ਇਸ ਤਰ੍ਹਾਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ, ਥੋੜੀ ਜਿਹੀ ਲਾਈਨਿੰਗ ਵੀ ਆ ਵਿੱਚ, ਕੋਟਰਾਈ ਵਾਂਗੂ ਜਾਪਦਾ ਏ। ਨਾਲ ਆਏਗਾ ਇਹ ਵਾਲਾ ਸ਼ਾਲ। ਠੀਕ ਹੈ, ਇਸ ਤਰ੍ਹਾਂ ਆਏਗਾ ਸ਼ਾਲ। ਕਿੰਨੀ ਪਿਆਰੀ ਲੁੱਕ ਆ ਸ਼ਾਲ ਦੀ ਵੀ, ਬਿਊਟੀਫੁਲ ਜਿਹਾ ਸ਼ਾਲ ਆ ਨਾਲ। ਠੀਕ ਹੈ, ਤੇ ਪ੍ਰਾਈਸ ਆਏਗਾ ਸੇਮ, ਤੇ ਫਟਾਫਟ ਆਰਡਰ ਕਰਦੇ ਜਾਓ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਉਹਦਾ ਆਰਡਰ ਕਰਨਾ ਹੈ। ਨੈਕਸਟ ਆਏਗਾ ਜੀ, ਇਹਦੇ ਵਿੱਚ ਵੀ ਮੇਰੇ ਕੋਲ ਇੱਕੋ ਹੀ ਪੀਸ ਰਹਿ ਗਿਆ ਜੀ। ਇਹ ਵੀ ਬੜਾ ਪਿਆਰਾ ਜਿਹਾ ਯੂਨੀਕ ਜਿਹਾ ਸਟਾਈਲ ਸੀ, ਵੈਲਵਟ ਵੈਲਵਟ ਹੋਈ ਪਈ ਹੈ। ਠੀਕ ਹੈ, ਹਾਂਜੀ, ਇਹ ਵੀ ਆਏਗਾ ਇਸ ਤਰ੍ਹਾਂ। ਹਾਂਜੀ, ਇਹ ਆਏਗਾ ਇਸ ਤਰ੍ਹਾਂ, ਪ੍ਰਿੰਟਡ ਆਏਗੀ ਸ਼ਰਟ, ਠੀਕ ਹੈ, ਤੇ ਨਾਲ ਲੈਸ ਲੱਗੀ ਹੋਈ ਹੈ ਗੋਲਡਨ ਕਲਰ ਦੀ, ਤੇ ਨਾਲ ਆਏਗੀ ਪਲੇਨ ਬਾਟਮ, ਠੀਕ ਹੈ, ਵੈਲਵਟ ਦੀ, ਤੇ ਨਾਲ ਆਏਗਾ ਸ਼ਾਲ। ਲੈਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਸ਼ਾਲ ਦੀ ਇਸ ਤਰ੍ਹਾਂ।
ਠੀਕ ਹੈ, ਇਵੇਂ ਆਏਗਾ। ਠੀਕ ਹੈ ਜੀ, ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਸੂਟ ਆ, ਇੱਕੋ ਹੀ ਪੀਸ ਇਹਦੇ ਵਿੱਚ ਮੇਰੇ ਕੋਲ ਰਹਿ ਗਿਆ ਹੈ। ਨੈਕਸਟ ਆਏਗਾ ਜੀ, ਵਰਕ ਵਾਲਾ ਆ ਜਾਏਗਾ। ਇਹ ਸੂਟ ਕਾਫੀ ਸੇਲ ਹੁੰਦੇ ਆ। ਇਸ ਤਰ੍ਹਾਂ ਫਰੰਟ ਸਾਰੀ ਬਣੀ ਹੋਏਗੀ ਗੋਲਡਨ ਵਰਕ ਦੇ ਨਾਲ। ਠੀਕ ਹੈ, ਐਵੇਂ ਘੇਰਾ ਵੀ ਬਣਿਆ ਹੋਇਆ ਹੈ, ਗਲਾ ਵੀ ਬਣਿਆ ਹੋਇਆ ਤੇ ਫਰੰਟ ਸਾਰੀ ਬਣੀ ਹੋਈ ਹੈ। ਠੀਕ ਹੈ ਜੀ, ਤੇ ਨਾਲ ਆਏਗਾ ਇਹਦਾ ਪੌਂਚੇ ਦੇ ਉੱਪਰ ਵੀ ਵਰਕ ਆਏਗਾ। ਤੁਸੀਂ ਬਾਜੂ ਦੇ ਉੱਤੇ ਵੀ ਲਿਆ ਸਕਦੇ ਹੋ, ਪੌਂਚੇ ਦੇ ਉੱਪਰ ਵੀ ਲਿਆ ਸਕਦੇ। ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ। ਠੀਕ ਹੈ, ਤੇ ਸਾਢੇ ਤਿੰਨ ਮੀਟਰ ਇਹਦਾ ਆਏਗਾ ਕੱਪੜਾ। ਠੀਕ ਹੈ, ਤੇ ਕਲਰ ਬਹੁਤ ਹੀ ਸੋਹਣਾ, ਲਾਈਟ ਸਕਾਈ ਜਿਹਾ ਕਲਰ ਆ। ਨਾਲ ਆਏਗਾ ਸ਼ਾਲ, ਇਸ ਤਰ੍ਹਾਂ ਲੈਸ ਲੱਗੀ ਹੋਈ ਵਾਲਾ ਆਏਗਾ ਸ਼ਾਲ। ਠੀਕ ਹੈ, ਨਾਲ ਸੇਮ ਹੀ। ਓਕੇ ਜੀ, ਤੇ ਅੱਠ ਸੌ ਰੁਪਏ ਆਏਗਾ ਜੀ ਇਹ ਸੂਟ ਦਾ ਪ੍ਰਾਈਸ। ਬਹੁਤ ਹੀ ਸਾਡੇ ਜੈਨੂਅਲ ਰੇਟ ਹੁੰਦੇ ਆ। ਠੀਕ ਹੈ, ਤੁਸੀਂ ਫਟਾਫਟ ਅੱਖਾਂ ਬੰਦ ਕਰਕੇ ਸਾਡੇ ਤੇ ਵਿਸ਼ਵਾਸ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋ, ਤੁਸੀਂ ਕੰਪੇਅਰ ਕਰ ਸਕਦੇ ਹੋ ਹੋਰਾਂ ਦੇ ਨਾਲ ਵੀ। ਨੈਕਸਟ ਆ ਜਾਏਗਾ ਜੀ copper shade. Copper shade trend 'ਚ ਚੱਲ ਰਹੀ ਹੈ। ਠੀਕ ਹੈ, ਅਲੱਗ-ਅਲੱਗ ਡਿਜ਼ਾਈਨ ਆਉਣਗੇ। ਦੇਖੋ ਇਹਦਾ ਡਿਜ਼ਾਈਨ ਕਿੰਨਾ ਪਿਆਰਾ। ਇਹਦਾ ਇਸ ਤਰ੍ਹਾਂ ਆਏਗਾ, ਛੋਟੀਆਂ ਜਿਹੀਆਂ ਲਸਰਾਂ ਬਣੀਆਂ ਹੋਈਆਂ, ਗਲਾ ਵੀ ਬਣਿਆ ਹੈ ਤੇ ਨਾਲ ਲਸਰਾਂ ਬਣੀਆਂ ਹੋਈਆਂ, ਬਹੁਤ ਪਿਆਰਾ। ਘੇਰੇ ਤੱਕ ਇਵੇਂ ਹੀ ਆਏਗਾ। ਠੀਕ ਹੈ, ਬਹੁਤ ਸੋਹਣਾ ਆ, ਯੂਨੀਕ ਸਟਾਈਲ ਆ। ਤੇ ਨਾਲ ਆਏਗਾ ਉਹੀ ਬਾਜੂ ਦਾ ਜਾਂ ਪੌਂਚੇ ਦਾ, ਤੁਸੀਂ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਉੱਥੇ ਲਿਆ ਸਕਦੇ ਹੋ। ਠੀਕ ਹੈ, ਨਾਲ ਆਏਗਾ ਸੇਮ ਹੀ ਉਹੀ ਸ਼ਾਲ, ਵੈਲਵਟ ਦਾ ਹੀ ਸ਼ਾਲ ਹੋਏਗਾ। ਸਭ ਦਾ ਸੂਟ ਬਣ ਜਾਏਗਾ ਖੁੱਲਾ ਡੁੱਲਾ। ਕਲਰ ਚੁਆਇਸ ਤੁਹਾਡੀ ਹੈ, ਜਿਹੜਾ ਕਲਰ ਤੁਹਾਨੂੰ ਚੰਗਾ ਲੱਗਦਾ ਉਹ ਤੁਸੀਂ ਲੈ ਸਕਦੇ ਹੋ। ਨੈਕਸਟ ਆਏਗਾ ਜੀ maroon wine shade, maroon cherry shade. ਮੈਨੂੰ ਤੇ ਮੈਰੂਨ ਵਾਈਨ ਸ਼ੇਡ ਲੱਗਦੀ ਆ। ਇਸ ਤਰ੍ਹਾਂ ਫਰੰਟ ਬਹੁਤ ਪਿਆਰੀ ਬਣੀ ਹੋਈ ਆ, ਵਰਕ ਬਹੁਤ ਪਿਆਰਾ ਹੋਇਆ, ਬਿਲਕੁਲ ਰੇਟ ਵਾਈਜ਼ ਚੀਜ਼ ਇੱਕਦਮ ਜੈਨੂਅਲ ਪ੍ਰਾਈਸ ਆ। ਠੀਕ ਹੈ, ਨਾਲ ਆਏਗਾ ਇਸ ਤਰ੍ਹਾਂ ਵਰਕ। ਪੌਂਚੇ ਤੇ ਬਹੁਤ ਸੋਹਣਾ ਲੱਗੇਗਾ ਇਹ ਵਾਲਾ ਵਰਕ। ਬਾਹਾਂ ਤੇ ਤੁਸੀਂ ਲੈਸ ਵੀ ਲਗਾ ਸਕਦੇ ਹੋ, ਪੌਂਚੇ ਤੇ ਲੈ ਕੇ ਆਓਗੇ ਤੇ ਬਹੁਤ ਸੋਹਣਾ ਲੱਗੇਗਾ। ਠੀਕ ਹੈ, ਕਲਰ ਬਹੁਤ ਪਿਆਰਾ, ਬ੍ਰਾਈਟ ਬ੍ਰਾਈਟ ਕਲਰ ਆ। ਨਾਲ ਆਏਗਾ ਸ਼ਾਲ। ਠੀਕ ਹੈ ਜੀ, ਤੇ ਅੱਠ ਸੌ ਰੁਪਏ ਦਾ ਪ੍ਰਾਈਸ ਹੋਏਗਾ। ਨੈਕਸਟ ਆਏਗਾ ਜੀ ਬਲੈਕ ਕਲਰ, ਵਾਓ ਵਾਲਾ ਬਲੈਕ ਕਲਰ, ਬਹੁਤ ਹੀ ਸੋਹਣਾ। ਠੀਕ ਹੈ, ਇਹ ਲਓ ਜੀ, ਇਸ ਤਰ੍ਹਾਂ ਇਹਦੇ ਘੇਰੇ ਦੇ ਉੱਪਰ ਬਣਿਆ ਹੋਇਆ ਤੇ ਪੈਨਲ ਬਣੇ ਹੋਏ ਆ, ਠੀਕ ਹੈ। ਇਹਦਾ ਗਲਾ ਨਹੀਂ ਬਣਿਆ ਐਵੇਂ, ਠੀਕ ਹੈ ਜੀ। ਤੇ ਇਹ ਵਾਲਾ ਅੰਬੀ ਵਾਲਾ ਡਿਜ਼ਾਈਨ ਬਹੁਤ ਟ੍ਰੈਂਡ 'ਚ ਆ। ਟ੍ਰੈਂਡ ਤੇ ਅੱਜਕੱਲ ਹਰ ਚੀਜ਼ ਦਾ ਫਟਾਫਟ ਫੋਲੋ ਕਰੀ ਜਾਂਦੇ ਆ ਸਾਰੇ, ਇਸੇ ਕਰਕੇ ਉਸੇ ਵੇਲੇ ਉਹਨਾਂ ਨੇ ਪਾ ਦਿੱਤਾ ਹੋਇਆ ਹੈ ਘੇਰੇ ਦੇ ਉੱਤੇ ਅੰਬੀਆਂ ਵਾਲਾ ਡਿਜ਼ਾਈਨ, ਬਹੁਤ ਪਿਆਰਾ ਜਿਹਾ ਅੰਬੀਆਂ ਵਾਲਾ ਡਿਜ਼ਾਈਨ। ਠੀਕ ਹੈ, ਐਵੇਂ ਹੀ ਤੁਸੀਂ ਪੌਂਚੇ ਤੇ ਵੀ ਲਿਆ ਸਕਦੇ ਆ। ਠੀਕ ਹੈ ਜੀ, ਨਾਲ ਆਏਗਾ ਇਹਦੇ ਸ਼ਾਲ। ਠੀਕ ਹੈ, ਇਹ ਆਪਣੇ ਸੀਗੇ ਵੈਲਵਟ ਦੇ ਸੂਟ, ਠੀਕ ਹੈ। ਤੇ ਪ੍ਰਾਈਸ ਵੀ ਤੁਸੀਂ ਨੋਟ ਕਰ ਲਿਓ। ਫਿਰ ਵੀ ਜੇ ਕਿਸੇ ਨੇ ਕੋਈ ਕਲੀਅਰ ਪਿਕ ਲੈਣੀ ਆ ਜਾਂ ਕੁਝ ਵੀ, ਤੇ ਤੁਸੀਂ ਮੇਰੇ WhatsApp number ਦੇ ਉੱਪਰ ਭੇਜ ਸਕਦੇ ਜੇ ਆਪਣਾ, ਹਨਾ, ਕੁਝ ਵੀ ਤੁਸੀਂ ਇਨਕੁਆਰੀ ਕਰਨੀ ਹੋਏਗੀ ਤੇ, ਠੀਕ ਹੈ। ਤੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ, ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਦੱਸਣਾ। Thank you, ਧੰਨਵਾਦ।